ਹਜੂਰ ਦੀ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਜ਼ਿਕਰ ਕਰਦੇ ਹਾਂ ਪੂਜਯ ਹਜੂਰ ਪਿਤਾ ਸੰਤ ਡਾਕਟਰ ਗੁਰਮੀਤ Ram Rahim ਸਿੰਘ ਜੀ ਇੰਸਾ। ਉਹਨਾਂ ਨੇ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਵਿਕਰਮਜੀਤ ਸਿੰਘ ਮਜੀਠੀਆ ਦੇ ਬਾਰੇ ਜੋ Bhagwant Mann ਨੂੰ ਕੁਝ ਖਾਸ ਗੱਲਾਂ ਬਾਤਾਂ ਕਹੀਆਂ ਨੇ, ਉਸੇ ਦੇ ਬਾਰੇ ਹੀ ਵਿਚਾਰ ਚਰਚਾ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰਾਂਗੇ। ਸੋ ਸਭ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸੋ ਸਭ ਤੋਂ ਪਹਿਲਾਂ ਆਪਣੇ ਰਸਨਾ ਨੂੰ ਪਵਿੱਤਰ ਕਰਦੇ ਹੋਏ ਬੋਲੋ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਪੂਜਯ ਹਜੂਰ ਪਿਤਾ ਸੰਤ ਡਾਕਟਰ ਗੁਰਮੀਤ Ram Rahim ਸਿੰਘ ਇੰਸਾ, ਜਿਨ੍ਹਾਂ ਨੇ ਹਮੇਸ਼ਾ ਸਾਨੂੰ ਮਾਨਵਤਾ ਭਲਾਈ ਦੇ ਰਸਤੇ ਤੇ ਚੱਲਣ ਦੀ ਸੇਧ ਦਿੱਤੀ ਹੈ। ਹਜੂਰ ਪਿਤਾ ਜੀ ਅਕਸਰ ਹੀ ਕਹਿੰਦੇ ਹੁੰਦੇ ਸੀ ਕਿ ਆਪਾਂ ਨੂੰ ਨਾਮ ਜਪਣਾ ਚਾਹੀਦਾ ਹੈ, ਪਰਮਾਰਥ ਕਰਨਾ ਚਾਹੀਦਾ ਹੈ, ਸੇਵਾ ਕਰਨੀ ਚਾਹੀਦੀ ਹੈ, ਹਮੇਸ਼ਾ ਧਰਮ ਦੇ ਰਸਤੇ ਤੇ ਚੱਲਣਾ ਚਾਹੀਦਾ ਹੈ, ਕਿਉਂਕਿ ਇਨਸਾਨ ਜੇਕਰ ਜ਼ਿੰਦਗੀ ਦੇ ਵਿੱਚ ਧਰਮ ਦੇ ਰਸਤੇ ਤੇ ਚੱਲੇਗਾ ਤਾਂ ਉਸ ਨੂੰ ਧਰਮ ਹੀ ਅੱਗੇ ਲੈ ਕੇ ਜਾਵੇਗਾ। ਜੇਕਰ ਧਰਮ ਤੋਂ ਬੇਮੁਖ ਹੋ ਗਿਆ ਤਾਂ ਬੇਮੁਖ ਹੋਏ ਇਨਸਾਨ ਨੂੰ ਉਸ ਧੁਰ ਦਰਗਾਹ ਦੇ ਵਿੱਚ ਵੀ ਥਾਂ ਨਹੀਂ ਮਿਲਦੀ। ਡੇਰਾ ਸੱਚਾ ਸੌਦਾ ਜੋ ਕਿ ਮਾਨਵਤਾ ਭਲਾਈ ਦੇ ਕੰਮ ਕਰਦਾ ਆ ਰਿਹਾ ਹੈ ਸ਼ੁਰੂ ਤੋਂ ਹੀ, ਇੱਕ ਸੌ ਬੱਤੀ ਤੋਂ ਜ਼ਿਆਦਾ ਮਾਨਵਤਾ ਭਲਾਈ ਦੇ ਕੰਮ, ਜਿਨ੍ਹਾਂ ਦੇ ਵਿੱਚੋਂ ਖੂਨਦਾਨ ਅਤੇ ਨੇਤਰਦਾਨ ਤੇ ਸਰੀਰਦਾਨ। ਹੁਣ ਡੇਰਾ ਪ੍ਰੇਮੀਆਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਡੇਰਾ ਪ੍ਰੇਮੀ ਆਪਣੀ ਜਿਹੜੀ ਜ਼ਿੰਦਗੀ ਹੈ ਉਹ ਗੁਰੂ ਨੂੰ ਅਰਪਿਤ ਕਰ ਦਿੰਦਾ ਹੈ। ਗੁਰੂ ਨੂੰ ਅਰਪਿਤ ਕਰਨ ਤੋਂ ਬਾਅਦ ਜੋ ਡੇਰਾ ਪ੍ਰੇਮੀ ਹੈ ਮਰਨ ਤੋਂ ਉਪਰੰਤ ਆਪਣਾ ਸਰੀਰ ਵੀ ਦਾਨ ਕਰ ਲੈਂਦਾ, ਵੀ ਸਰੀਰ ਵੀ ਸਾਡੇ ਕਿਸੇ ਕੰਮ ਦਾ ਨਹੀਂ, ਆਤਮਾ ਤਾਂ ਅਸੀਂ ਗੁਰੂ ਦੇ ਨਾਮ ਦੇ ਹੀ ਚੁੱਕੇ ਹਾਂ, ਤੇ ਅਸੀਂ ਇਹ ਸਾਡੀ ਦੇਹ ਜਿਸ ਨੇ ਸੜ ਕੇ ਸਵਾਹ ਹੋ ਜਾਣਾ ਹੈ, ਜਿਸ ਨੂੰ ਜ਼ਮੀਨ ਦੇ ਵਿੱਚ ਦਫਨ ਕਰ ਦੇਣਾ ਹੈ, ਜਿਵੇਂ ਜਿਵੇਂ ਰੀਤੀ ਰਿਵਾਜ ਹੁੰਦੇ ਨੇ ਧਰਮਾਂ ਦੇ ਅਨੁਸਾਰ, ਕਿਉਂਕਿ ਡੇਰਾ ਸੱਚਾ ਸੌਦਾ ਤਾਂ ਸਾਰੇ ਹੀ ਧਰਮਾਂ ਦਾ ਸਤਿਕਾਰ ਕਰਦਾ ਹੈ, ਕਿਸੇ ਵੀ ਧਰਮ ਦੇ ਨਾਲ ਇਹਨਾਂ ਦਾ ਕੋਈ ਵੈਰ ਵਿਰੋਧ ਨਹੀਂ। ਇਹ ਸਰੀਰ ਤਾਂ ਮਿੱਟੀ ਹੋ ਜਾਣਾ ਹੈ, ਚਾਹੇ ਇਸ ਨੂੰ ਅਗਨੀ ਵਿੱਚ ਸਾੜ ਲਓ, ਚਾਹੇ ਇਸ ਨੂੰ ਜਲ ਪ੍ਰਵਾਹ ਕਰ ਦਿਓ, ਚਾਹੇ ਇਸ ਨੂੰ ਜ਼ਮੀਨ ਦੇ ਵਿੱਚ ਦਫਨ ਕਰ ਦਿਓ, ਇਹ ਡੈੱਡ ਬੋਡੀ ਤਾਂ ਕੋਈ ਕੰਮ ਨਹੀਂ ਆਉਣੀ। ਪਰ ਹਜੂਰ ਪਿਤਾ ਜੀ ਦੇ ਕਹੇ ਅਨੁਸਾਰ, ਉਹਨਾਂ ਦੇ ਵਚਨਾਂ ਅਨੁਸਾਰ ਜੋ ਡੇਰਾ ਪ੍ਰੇਮੀ ਨੇ ਉਹ ਆਪਣਾ ਸਰੀਰ ਤੱਕ ਵੀ ਦਾਨ ਕਰ ਦਿੰਦੇ ਨੇ। ਤੇ ਹਜੂਰ ਪਿਤਾ ਜੀ ਅਕਸਰ ਹੀ ਸਮਾਜਿਕ ਮੁੱਦਿਆਂ ਦੇ ਉੱਪਰ ਚਰਚਾ ਕਰਦੇ ਰਹਿੰਦੇ ਨੇ। ਜਦੋਂ ਮਜਲਿਸ ਹੁੰਦੀ ਹੈ ਜਾਂ ਫਿਰ ਸਤਸੰਗ ਹੁੰਦੀ ਹੈ, ਉਸੇ ਸਤਸੰਗ ਦੇ ਦੌਰਾਨ ਹਜੂਰ ਪਿਤਾ ਜੀ ਅਕਸਰ ਹੀ ਸਮਾਜਿਕ ਮੁੱਦਿਆਂ ਤੇ ਜ਼ਿਕਰ ਕਰਦੇ ਰਹਿੰਦੇ ਨੇ। ਸਮਾਜ ਦੇ ਵਿੱਚ ਜੋ ਨਸ਼ਾਖੋਰੀ, ਸਮਾਜ ਦੇ ਵਿੱਚ ਜੋ ਅੱਜ ਕੱਲ੍ਹ ਬਹੁਤ ਜ਼ਿਆਦਾ ਘਟਨਾਵਾਂ ਘਟ ਰਹੀਆਂ ਨੇ, ਜਿਵੇਂ ਰੇਪ ਹੋ ਰਹੇ ਨੇ, ਨਸ਼ਿਆਂ ਦੀ ਦਲਦਲ ਦੇ ਵਿੱਚ ਨੌਜਵਾਨ ਬਹੁਤ ਜ਼ਿਆਦਾ ਫਸੇ ਹੋਏ ਨੇ। ਤੇ ਹਜੂਰ ਪਿਤਾ ਜੀ ਨੇ ਤਾਂ ਸ਼ੁਰੂ ਤੋਂ ਹੀ ਇਹੀ ਗੱਲ ਕਹੀ ਹੈ ਕਿ ਅਸੀਂ ਨੌਜਵਾਨਾਂ ਨੂੰ ਨਸ਼ਿਆਂ ਦੀ ਦਲਦਲ ਚੋਂ ਬਾਹਰ ਕੱਢਣਾ ਹੈ।
ਨੌਜਵਾਨਾਂ ਨੂੰ ਅਸੀਂ ਨਸ਼ਿਆਂ ਤੋਂ ਦੂਰ ਕਰਨਾ ਹੈ, ਨੌਜਵਾਨਾਂ ਨੂੰ ਸਿੱਧੇ ਰਸਤੇ ਪਾਉਣਾ ਹੈ। ਤੇ ਇੱਕ ਗੱਲ ਤੁਸੀਂ ਧਿਆਨ ਰੱਖਿਓ ਕਿ ਇੱਕ ਡੇਰੇ ਦੇ ਵਿੱਚ ਜੋ ਮੰਨਣ ਵਾਲਾ, ਡੇਰਾ ਸੱਚਾ ਸੌਦਾ ਨੂੰ ਜੋ ਮੰਨਣ ਵਾਲਾ, ਤੁਸੀਂ ਧਿਆਨ ਰੱਖਿਓ, ਸ਼ਰਾਬ ਦੇ ਠੇਕੇ ਤੇ ਚਲੇ ਜਾਇਓ, ਸ਼ਰਾਬ ਦੇ ਠੇਕੇ ਦੇ ਉੱਪਰ ਤੁਹਾਨੂੰ ਸਾਰੇ ਧਰਮਾਂ ਦੇ ਲੋਕ ਮਿਲਣਗੇ, ਪਰ ਉੱਥੇ ਕਦੇ ਤੁਹਾਨੂੰ ਡੇਰੇ ਸੱਚੇ ਸੌਦੇ ਦਾ ਪ੍ਰੇਮੀ ਨਹੀਂ ਮਿਲੇਗਾ। ਪੰਜ ਕਰੋੜ ਤੋਂ ਵੱਧ ਲੋਕ ਨੇ ਜਿਹੜਾ ਡੇਰਾ ਸੱਚੇ ਸੌਦੇ ਦੇ ਅਨੁਯਾਈ ਨੇ, ਡੇਰਾ ਸੱਚਾ ਸੌਦਾ ਨੂੰ ਮੰਨਦੇ ਨੇ। ਸਾਰੇ ਹੀ ਧਰਮਾਂ ਦੇ ਲੋਕ ਨੇ, ਇਸ ਦੇ ਵਿੱਚ ਹਿੰਦੂ ਵੀ ਨੇ, ਸਿੱਖ ਵੀ ਨੇ, ਮੁਸਲਮਾਨ ਵੀ ਨੇ, ਈਸਾਈ ਵੀ ਨੇ, ਯਹੂਦੀ ਵੀ ਨੇ, ਸਾਰੇ ਨੇ। ਸਾਰੇ ਹੀ ਧਰਮਾਂ ਦੇ ਲੋਕ ਆਉਂਦੇ ਨੇ, ਪਰ ਕਦੇ ਕਿਸੇ ਨੂੰ ਇਹ ਨਹੀਂ ਕਿਹਾ ਜਾਂਦਾ ਕਿ ਤੁਸੀਂ ਆਪਣੇ ਧਰਮ ਨੂੰ ਛੱਡ ਦਿਓ। ਕਦੇ ਕਿਸੇ ਨੂੰ ਇਹ ਨਹੀਂ ਕਿਹਾ ਜਾਂਦਾ ਕਿ ਤੁਸੀਂ ਆਪਣੇ ਧਰਮ ਦੇ ਜੋ ਵੀ ਕੁਝ ਨਿਸ਼ਾਨ ਤੁਸੀਂ ਪਾ ਰੱਖੇ ਨੇ ਉਹ ਛੱਡੋ। ਇਹ ਦੱਸਿਆ ਗਿਆ ਹੈ ਕਿ ਤੁਸੀਂ ਜਿਸ ਧਰਮ ਵਿੱਚ ਹੋ ਉਸੇ ਧਰਮ ਦਾ ਨਾਮ ਜਪੋ, ਉਸੇ ਹੀ ਧਰਮ ਦੇ ਵਿੱਚ ਰਹਿ ਕੇ ਤੁਸੀਂ ਮਰਿਆਦਾ ਦੇ ਵਿੱਚ ਰਹੋ, ਇਮਾਨਦਾਰੀ ਰੱਖੋ। ਕਿਉਂਕਿ ਧਰਮ ਕੀ ਹੈ? ਧਰਮ ਉਹ ਨਹੀਂ ਕਿ ਕੋਈ ਮੰਦਰਾਂ 'ਚ ਉੜ ਜਾਓ, ਤੀਰਥ ਇਸ਼ਨਾਨ ਕਰ ਆਓ। ਧਰਮ ਦਾ ਮਤਲਬ ਹੈ ਕਿ ਜੋ ਕੁਛ ਅਸੀਂ ਚੰਗਿਆਈਆਂ ਕਰ ਰਹੇ ਹਾਂ, ਚੰਗੇ ਕਰਮ ਕਰ ਰਹੇ ਹਾਂ, ਉਹ ਧਰਮ ਹੈ। ਜੇਕਰ ਆਪਾਂ ਬੁਰੇ ਕਰਮਾਂ ਵੱਲ ਚੱਲਦੇ ਹਾਂ ਤਾਂ ਆਪਾਂ ਸ਼ੈਤਾਨ ਦੀ ਪੂਜਾ ਕਰ ਰਹੇ ਹਾਂ। ਇੱਕ ਦੂਜੇ ਦੇ ਆਪੋਜ਼ਿਟ ਦੋਨੇ ਚੀਜ਼ਾਂ ਹੁੰਦੀਆਂ ਨੇ, ਇੱਕ ਰੱਬ ਰੂਹ ਤੇ ਇੱਕ ਸ਼ੈਤਾਨ ਰੂਹ। ਹੁਣ ਫਰਕ ਦੇਖਣਾ ਆਪਣੀ ਅੱਖ ਦੇ ਨਾਲ ਹੈ ਕਿ ਰੱਬ ਰੂਹ ਕਿਹੜੀ ਹੈ ਤੇ ਸ਼ੈਤਾਨ ਰੂਹ ਕਿਹੜੀ ਹੈ, ਕਿਉਂਕਿ ਜ਼ਿਆਦਾਤਰ ਲੋਕ ਸ਼ੈਤਾਨ ਦੀ ਪੂਜਾ ਕਰਦੇ ਨੇ, ਸ਼ੈਤਾਨ ਨੂੰ ਮੰਨਦੇ ਨੇ। ਪਰ ਅੱਜ ਦੀ ਘੜੀ ਦੇ ਵਿੱਚ ਜੋ ਕਲਯੁਗ ਹੈ, ਕਲਯੁਗ ਦੇ ਵਿੱਚ ਧਰਮ ਜੋ ਹੈ ਉਹ ਘਟਦਾ ਜਾ ਰਿਹਾ ਹੈ, ਧਰਮ ਦਾ ਬੋਲਬਾਲਾ ਘਟਦਾ ਜਾ ਰਿਹਾ ਹੈ ਤੇ ਦੂਜੇ ਪਾਸੇ ਪਾਪ ਜੋ ਹੈ ਉਹ ਵੱਧਦਾ ਜਾ ਰਿਹਾ ਹੈ। ਔਰ ਜਗ੍ਹਾ ਜਗ੍ਹਾ ਦੇਖੋ ਨਸ਼ਿਆਂ ਦੀ ਦਲਦਲ ਦੇ ਵਿੱਚ ਜਦੋਂ ਨੌਜਵਾਨ ਫਸਦੇ ਨੇ ਤੇ ਉਸ ਤੋਂ ਬਾਅਦ ਕੀ ਹੁੰਦਾ ਹੈ, ਗਲਤ ਹਰਕਤਾਂ ਕਰਦੇ ਨੇ, ਚੋਰੀਆਂ ਕਰਦੇ ਨੇ, ਬਲਾਤਕਾਰ ਹੁੰਦੇ ਨੇ, ਹੋਰ ਪਤਾ ਨਹੀਂ ਕਿਹੜੀਆਂ-ਕਿਹੜੀਆਂ ਘਟਨਾਵਾਂ ਨੇ ਜੋ ਸਮਾਜ ਦੇ ਵਿੱਚ ਵਾਪਰ ਜਾਂਦੀਆਂ ਨੇ। ਤੇ ਸਾਧ ਸੰਗਤ ਜੀ, ਪੂਜਯ ਹਜ਼ੂਰ ਪਿਤਾ ਜੀ ਸਾਨੂੰ ਇਹੀ ਸਿਖਾਉਂਦੇ ਨੇ ਕਿ ਹਮੇਸ਼ਾ ਸੱਚ ਦੇ ਰਾਹ ਤੇ ਚੱਲੋ, ਸੱਚ ਦੇ ਪਹਿਲੂ ਤੇ ਚੱਲੋ। ਜੇਕਰ ਆਪਾਂ ਮੰਨ ਲਈਏ ਕਿ ਆਪਾਂ ਸੱਚਾਈ ਦੇ ਰਸਤੇ ਚੱਲਣਾ ਹੈ, ਨਾਮ ਸਿਮਰਨ ਕਰਨਾ ਹੈ, ਕਿਸੇ ਨਾਲ ਕੋਈ ਵੈਰ ਭਾਵ ਨਹੀਂ ਰੱਖਣਾ, ਵੈਰ ਦਵੇਸ਼ ਨਹੀਂ ਰੱਖਣਾ, ਤਾਂ ਆਪਾਂ ਉਸ ਪਰਮਪਿਤਾ ਪਰਮਾਤਮਾ ਦੀ ਦਰਗਾਹ ਦੇ ਵਿੱਚ ਆਪਣੀ ਹਾਜ਼ਰੀ ਮਨਜ਼ੂਰ ਹੋ ਜਾਵੇਗੀ। ਪਰ ਜੇਕਰ ਆਪਾਂ ਇਹ ਸੋਚ ਲਈਏ ਕਿ ਨਹੀਂ, ਜਿਵੇਂ ਦੁਨੀਆਦਾਰੀ ਦੇ ਵਿੱਚ ਚੱਲ ਰਿਹਾ ਹੈ ਉਹੀ ਸਭ ਕੁਝ ਚੱਲਦਾ ਰਹੇ, ਤਾਂ ਇਹ ਚੀਜ਼ ਕਦੇ ਵੀ ਸਮਝ ਨਹੀਂ ਸਕਦੇ। ਕਿਉਂਕਿ ਸਮਝਣਾ ਉੱਥੇ ਜ਼ਰੂਰੀ ਹੈ ਜਿੱਥੇ ਆਪਾਂ ਗੁਰੂ ਦੀ ਵਿਚਾਰਧਾਰਾ ਨੂੰ ਮੰਨਾਂਗੇ, ਪੂਜਯ ਹਜ਼ੂਰ ਪਿਤਾ ਜੀ ਦੇ ਕਹੇ ਬਚਨਾਂ ਨੂੰ ਮੰਨਾਂਗੇ। ਪੂਜਯ ਹਜ਼ੂਰ ਪਿਤਾ ਜੀ ਹਮੇਸ਼ਾ ਸਤਸੰਗ ਦੇ ਵਿੱਚ, ਮਜਲਿਸ ਦੇ ਵਿੱਚ ਸਾਨੂੰ ਇਹੀ ਸਮਝਾਉਂਦੇ ਰਹਿੰਦੇ ਨੇ, ਹਮੇਸ਼ਾ ਸੱਚਾਈ ਦਾ ਸਾਥ ਦਿਓ। ਸੱਚ ਦੇ ਨਾਲ ਜਿੰਨਾ ਚਿਰ ਆਪਾਂ ਖੜਾਂਗੇ ਤਾਂ ਸੱਚ ਉਹੀ ਆਪਾਂ ਨੂੰ ਅੱਗੇ ਲੈ ਕੇ ਜਾਵੇਗਾ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਧੰਨਵਾਦ।